ਪਹੁੰਚ ਗਏ ਬਾਈ ਆਪਾਂ ਫਿਰ ਲੁਧਿਆਣੇ। ਆ ਵੀ ਬਾਈ 700 ਦਾ ਸੇਮ। ਹਾਂਜੀ, ਜੇ ਤੁਸੀਂ ਕਲਰ ਤੇ ਡਿਜ਼ਾਈਨ ਤੇ ਰੇਟ ਨੂੰ ਚੰਗੀ ਤਰ੍ਹਾਂ ਦੇਖਣਾ ਹੈ ਤੇ ਕਲਰ ਪਸੰਦ ਕਰਨਾ ਹੈ ਤਾਂ ਤੁਸੀਂ ਪੂਰਾ ਬਲੌਗ ਜ਼ਰੂਰ ਦੇਖ ਲਿਓ। ਪੱਕੀ ਗੱਲ, ਲਾਈਕ ਸ਼ੇਅਰ ਤਾਂ ਕਹਦੇ ਮਾੜਾ ਜਿਹਾ।
ਲਾਈਕ ਵੀ ਕਰਨਗੇ, ਸ਼ੇਅਰ ਵੀ ਕਰਨਗੇ।
ਇਹੋ ਜਿਹਾ ਕਲਰ ਮੰਗਦੇ ਦੀ ਨੇ, ਵਧੀਆ ਸੂਟ ਨੇ। ਕਾਫੀ ਵੀ ਆ ਗਈ ਆਪਣੇ ਕੋਲ ਤੇ ਬੈਠ ਕੇ ਪਹਿਲਾਂ ਆਰਾਮ ਨਾਲ ਕਾਫੀ ਪੀਵੋ। ਸੂਟ ਆਲ ਓਵਰ ਹੈ ਵੀ, ਦੇਖੋ ਇਹ ਵੀ। ਬਾਈ ਜੀ ਇੱਥੇ ਸੂਟ ਵਧੀਆ ਮਿਲਦੇ ਨੇ, ਸੇਵਾ ਵੀ ਵਧੀਆ ਕਰਦੇ ਨੇ ਬਾਈ ਹੋਣੀ। ਲਓ ਵਾਲੇ ਵੀ ਹੁਣ ਆਹ ਮਾਲ ਆ ਗਿਆ ਪੂਰਾ ਜੇਠਾ ਲਾਲ ਵਾਲਾ 2430। ਆਹ ਹੈਗਾ 3200। ਬਾਈ ਨੇ ਇੱਕ ਆਹ ਪਸੰਦ ਨਹੀਂ ਆ ਰਿਹਾ ਯਾਰ, ਇੱਕ ਆਹ ਕੱਢਿਆ ਬਾਈ ਨੇ। ਹੁਣ ਤਾਂ ਚੱਲੇ ਬਾਈ ਸ਼ਾਪਿੰਗ ਕਰਕੇ ਹਿਮਾਚਲ ਤੋਂ। ਇਹਨਾਂ ਨੇ ਕੱਲ ਵੀ ਪੈਸੇ ਲਵਾ ਤੇ ਹੁਣ ਉਹੀ ਲਈ ਜਾਂਦੇ ਨੇ, ਕਹਿੰਦੇ ਰੱਖ ਲੈਂਦੇ ਆ। 40,000 ਦੇ ਲੈ ਲਏ, ਢੇਰ ਲੱਗਿਆ ਇਹਦਾ ਆਹ।
ਦੇਖਦੇ ਆ।
ਫਿਰ ਡਰ ਕੇ ਵਧੀਆ ਲੱਗਿਆ। ਪਹੁੰਚ ਗਏ ਬਾਈ ਆਪਾਂ ਫਿਰ ਲੁਧਿਆਣੇ।
ਹਾਂਜੀ।
ਚੱਲੀਏ ਹੁਣ ਦੁਕਾਨ ਦੇ ਅੰਦਰ ਜਿੱਥੋਂ ਆਪਾਂ ਸੂਟ ਲੈਣੇ ਆ ਨਾ।
ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਸੂਟ ਹੋਲਸੇਲ।
ਹੋਲਸੇਲ ਦੁਕਾਨ। ਚੱਲਦੇ ਹਾਂ ਆਪਾਂ ਹੁਣ ਅੰਦਰ ਵੀ। ਪਹੁੰਚ ਗਏ ਆਪਾਂ ਸ਼੍ਰੀ ਬਾਲਾ ਜੀ ਪ੍ਰਿੰਟ ਹਾਊਸ ਦੇ ਵਿੱਚ। ਯਾਰ ਮੰਮੀ ਕੋ ਹੈਗੇ ਤਾਂ ਹੈਗੇ ਨੇ ਇਹੋ ਜਿਹੇ ਸਾਰੇ। ਆਹੋ ਜਿਹੇ ਇੱਕਾ ਜਿਹਾ ਮੰਮੀ ਕਹਿੰਦੀ ਮੈਂ ਲੈ ਲੈਣੀ ਆ ਉੱਪਰ ਵਾਲਾ। ਐ ਜੀ ਨਹੀਂ ਮੰਮੀ ਕੋ।
ਹੂੰ।
ਦੇਖੋ ਮੈਮ, ਕੱਪੜਾ ਦੇਖੋ ਜਰਾ, ਇਹ ਪਾ ਕੇ ਰੀਜ਼ਨਲ ਹੈ ਹੀ ਨਾ ਦੇਗਾ। ਆ ਚੱਕਲਾ ਬੰਡਲ ਥੱਲੋਂ ਡਿੱਗੇਗਾ ਫਿਰ। ਇਹ 50 ਰੁਪਏ ਵੱਧ ਹੈ ਜੀ।
ਇਹ ਹੈਗਾ ਬਾਈ 700 ਰੁਪਏ ਦਾ, 700 ਦਾ ਸੂਟ ਆ, ਘੈਂਟ ਆ ਪੂਰਾ, ਵਿਆਹ ਦੇ ਵਿੱਚ ਦੇਣੇ ਲੈਣੇ ਵਾਲਾ ਸੂਟ ਆ। ਆ ਵੀ ਬਾਈ 700 ਦਾ ਸੇਮ ਕਲਰ ਆ,
ਚਲਾ ਲਾ ਹਜੇ ਕੋਈ ਹੈਗਾ ਆਪਣੇ ਕੋਲ ਚਾਰਜਰ।
ਸੋਹਣਾ ਕਲਰ ਆ, 700 ਦਾ ਵਿਆਹ ਦੇ ਵਿੱਚ ਦੇਣ ਲੈਣ ਵਾਲਾ ਵਧੀਆ ਕਲਰ ਆ ਯਾਰ ਇਹ। ਆਹ ਦੇਖੋ, ਵਧੀਆ ਸਿਆਣੇ ਬੰਦੇ ਦੇ ਪਾਉਣੇ ਵਾਲੇ ਸੂਟ ਨੇ ਇਹ, 500, 550, 600 ਰੁਪਏ ਦੇ ਵਿੱਚ ਵਧੀਆ ਨੇ। ਗਾਹਾਂ 1-2 ਮਹੀਨੇ ਤੱਕ ਵਧੀਆ ਗਰਮੀਆਂ 'ਚ ਪੈਣ ਲੱਗ ਜਾਣੇ ਨੇ। ਆਹ ਵੀ ਸਿਆਣੇ ਬੰਦੇ ਦੇ ਪੈਣੇ ਵਾਲਾ ਸੂਟ ਆ। ਆਹ ਪਏ ਨੇ ਬਾਈ 850, 800, 850 ਦੀ ਰੇਂਜ 'ਚ। ਇਹ ਵੀ ਦੇਣ ਲੈਣ ਵਾਲਾ ਸੂਟ ਆ ਵਿਆਹ ਦੇ ਵਿੱਚ, ਵਧੀਆ ਸੂਟ ਨੇ ਵੀ ਯਾਰ।
ਭੈਣ ਜੀ, ਦੇਖ ਲੈਣਾ, ਫਿਰ ਲਾ ਲੈਣਾ।
ਆਲ ਓਵਰ ਸਿਲਕ, ਉਹ ਬਾਜੂ ਬਣਨਗੇ ਤੇ ਨਾਲ ਇਹਦੇ ਕਲਰ ਲਿਆ, ਘੇਰਾ ਲਿਆ। ਦੂਜਾ ਕੋਈ ਨਹੀਂ।
ਲੈ ਬਈ, ਆ ਬੁਟੀਕ ਵਾਲੇ ਸੂਟ ਨੇ, ਵਧੀਆ ਸੂਟ ਹੈ ਜੀ। 850, 900, 1100, ਘੈਂਟ ਨੇ ਸੂਟ।
ਲਓ।
ਪੱਕੀ ਗੱਲ?
ਹਾਂ, ਲਾਈਕ ਵੀ ਕਰਨਗੇ, ਸ਼ੇਅਰ ਵੀ ਕਰਨਗੇ, ਕਿਉਂਕਿ ਕੁਆਂਟੀਟੀ ਹੈ ਨਾ ਬਹੁਤ ਜ਼ਿਆਦਾ ਆਪਾਂ ਦਿਖਾ ਰਹੇ।
ਲਾਈਕ ਸ਼ੇਅਰ ਤਾਂ ਕਹਦੇ ਮਾੜਾ ਜਿਹਾ। ਕੁਆਂਟੀਟੀ ਬਹੁਤ ਜ਼ਿਆਦਾ। ਬਾਲਾ ਜੀ ਕਲੈਕਸ਼ਨ।
ਹਾਂ,
ਐਡਰੈਸ ਤਾਂ ਦੱਸ ਦੇ ਯਾਰ ਪੂਰਾ।
ਇਹ ਭਾਈ ਹੈਗਾ ਉਹ Karimpur market, Ludhiana, Bala ji collection.
ਹੂੰ, Field Ganj,
Field Ganj ਨਹੀਂ, ਕਰੀਮਪੁਰ ਮਾਰਕੀਟ।
Karimpur market, field ਗੰਜ ਨੂੰ ਉੱਤਰ ਕੇ ਤੇ 20ਵੀਂ 25ਵੀਂ ਦੁਕਾਨ ਆ ਬਾਲਾ ਜੀ ਕਲੈਕਸ਼ਨ ਨਾ।
ਹਾਂ, ਫੀਲਡ ਗੰਜ ਵਾਲੀ ਸਾਈਡ।
ਆਹ ਕਲਰ ਵੀ ਘੈਂਟ ਆ, ਇਹ ਮਾਤਾ ਦੀ ਪਸੰਦ ਦਾ ਹੈ, ਵਧੀਆ ਇਹ ਕਲਰ ਆ। ਇਹ ਗੋਲਡਨ ਦੀ ਇਹ ਚ ਕਢਾਈ ਕੱਢੀ ਆ, ਬੁਟੀਕ ਵਾਲਾ ਸੂਟ ਆ। ਤੇ ਉਹ ਬੰਦੇ ਬਾਈ ਪਰਿਓਂ ਹਿਮਾਚਲ ਤੋਂ ਵੀ ਆਏ ਹੋਏ ਨੇ, ਇਹ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਲੋਕ ਇੱਥੇ। 70-80 ਸੂਟ ਉਹਨਾਂ ਨੇ ਲਏ ਨੇ।
ਦੇਖ ਲਓ।
ਲੈ ਬਈ, ਆਹ ਸੂਟ ਵੀ ਵਧੀਆ ਹੈ।
ਭੈਣ ਜੀ, ਸੇਮ ਹੈ, ਸੇਮ ਕੱਪੜਾ, ਸਟਾਈਲ ਹੈ। ਕਿਸੇ ਦੀਆਂ ਚਾਰ ਬੁੱਕੀਆਂ ਪਾਤੀਆਂ, ਕਿਸੇ ਦੀਆਂ ਚਾਰ ਹੋਰ ਪਾਤੀਆਂ, ਬਸ ਇਹੀ ਫਰਕ ਹੈ।
ਇਹ ਰਮਨ ਇਹੋ ਜਿਹਾ ਕਲਰ ਮੰਗਦੇ ਦੀ।
ਪੰਜਾਬ ਵਾਲੀ ਗੋਲੀ ਪਈ ਆ।
ਸੇਮ ਕਲਰ ਆ ਬਾਈ, ਡਿਜ਼ਾਈਨ ਅਲੱਗ-ਅਲੱਗ ਨੇ, ਕਲਰ ਸੇਮ ਆ। ਠੀਕ ਹੈ ਨਾ?
ਪੰਜਾਬ
ਅੱਗੇ ਚੱਲੇ ਆ ਹੁਣ। ਆਹ ਦੇਖੋ ਕਿੰਨੇ ਵਧੀਆ ਸੂਟ ਨੇ।
ਆਹ ਲਓ ਜੀ ਜਸ।
ਪਹੁੰਚੋ ਯਾਰ ਇੱਥੇ, ਤੁਸੀਂ ਆਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਪੰਜਾਬ ਵਾਲੀ
ਲਓ ਵੀ ਕੌਫੀ ਵੀ ਆ ਗਈ ਆਪਣੇ ਕੋਲ, ਤੇ ਬੈਠ ਕੇ ਪਹਿਲਾਂ ਆਰਾਮ ਨਾਲ ਕੌਫੀ ਪੀਵੋ, ਸੂਟ ਬਾਅਦ ਚ ਦੇਖਦੇ ਆ।
ਆਓ ਕਾਹਲੀ ਨਾ ਕਰੋ, ਗੱਲ ਹੈ
ਬਸ ਬਸ ਰਹਿਣ।
ਕੌਫੀ ਪੀ ਰਹੇ ਆ ਹੁਣ ਆਪਾਂ। ਡਿਫਰੈਂਟ ਕਲਰ ਇੱਕ ਹੋਰ ਆ ਗਿਆ ਸੇਮ ਰੇਂਜ ਦੇ ਵਿੱਚ, ਆਲ ਓਵਰ ਹੈ ਵੀ,
ਆ ਚੱਕਦੀ ਆ।
ਸੇਮ ਹੀ ਹੈ।
ਸੇਮ ਰੇਂਜ ਆ। ਦੇਖੋ ਇਹ ਵੀ ਘੈਂਟ ਸੂਟ ਆ, ਬਹੁਤ ਵਧੀਆ ਹੈ।
ਆ ਕਰਾਂ ਜੀ।
ਤੇ ਆਹ ਕਲਰ ਵੀ ਘੈਂਟ ਨੇ।
ਠੀਕ ਆ ਜਸ਼ਨ ਨੂੰ ਠੀਕ।
850 ਦੇ ਵਿੱਚ, 850 ਚ ਲਓ ਚੱਕੋ, ਜਿਹੜੇ ਬਾਹਰ ਇੰਨੇ ਮਹਿੰਗੇ ਮਿਲਦੇ ਨੇ, 850 ਦੇ ਵਿੱਚ ਹੈ ਨਹੀਂ ਬਾਈ ਜੀ।
ਨਾ ਉਹ ਕਲਰ ਨਹੀਂ ਲੈ ਕੇ ਗਏ ਕਹਿੰਦੇ। ਆ ਦੇਖ ਲਿਆ ਵੀਡੀਓ ਚ ਹੈ ਨਹੀਂ।
ਇੱਥੇ ਸੂਟ ਵਧੀਆ ਮਿਲਦੇ ਨੇ, ਸੇਵਾ ਵੀ ਵਧੀਆ ਕਰਦੇ ਨੇ ਬਾਈ ਹੋਣੀ। ਲਓ ਲਓ ਬਾਈ, ਕੌਫੀ ਤੋਂ ਬਾਅਦ ਬਾਈ ਉਹਨਾਂ ਨੇ ਸਮੋਸੇ ਵੀ ਮੰਗਾ ਲਏ।
ਹੈਲੋ ਜੀ, ਭਗਤਪੁਰੇ ਵਾਲੀ
ਲਓ ਜੀ, ਲੈ ਭਾਈ ਆ ਕਰੋ ਬਾਈ ਅੱਗੇ ਪਾਸ ਕਰ ਦੋ, ਖਾਓ ਬਾਈ।
ਆ ਫੜੋ, ਅੱਗੇ ਅੱਗੇ ਦੇਈ ਜਾਓ ਉਹਨਾਂ ਨੂੰ ਆਪਣੇ।
ਬੰਦੇ ਹਿਮਾਚਲ ਤੋਂ ਵੀ ਆਏ ਹੋਏ ਨੇ, ਇੱਧਰ ਪੰਜਾਬ ਤੋਂ ਵੀ ਆਏ ਹੋਏ ਨੇ,
ਮੈਂ ਨਾ ਕੁਛ ਨਵਾਂ ਮੰਗਵਾਇਆ।
ਆ ਵੀ ਫੜਾਓ।
ਤੇ ਇੱਕ ਵਾਰ ਜ਼ਰੂਰ ਪਹੁੰਚੋ ਯਾਰ ਤੁਸੀਂ ਇੱਥੇ।
ਹੈਲੋ ਜੀ, ਇਹ ਜੇ ਬਾਹਾਂ ਵੀ ਬਣਨਗੀਆਂ, ਦੇਖੋ ਜੀ।
ਆ ਮੁੰਡਾ ਵਧੀਆ ਸਮੋਸੇ ਲਿਆਇਆ ਹੈ ਘੈਂਟ ਘੈਂਟ ਜਿਹੇ, ਖਾਓ ਠੰਡ ਦੇ ਵਿੱਚ।
850 ਦਾ ਜੀ ਉਹਦੇ ਨਾਲ ਤੁਹਾਡਾ ਹੁਕਮ ਹੋਊਗਾ।
ਰੇਟ ਫਿਕਸ ਨੇ ਬਾਈ, ਰੇਟ ਬਾਹਲੇ ਤੇਜ਼ ਨਹੀਂ ਗੇ, ਵਧੀਆ ਰੇਟ ਨੇ, ਥੋਕ ਰੇਟ ਦੇ, ਹੋਲਸੇਲ ਦੇ ਰੇਟ ਨੇ।
ਜਿਹੜੇ ਪਹਿਲਾਂ ਲਏ ਇਹਨਾਂ ਦੇ
ਐ ਨਹੀਂਗਾ ਵੀ ਕਿਤੇ ਕਹੋ ਵੀ ਸਮੋਸੇ ਖਿਲਾ ਕੇ ਬਾਈ ਉਹਨਾਂ ਨੇ ਇੱਦਾਂ ਵੀਡੀਓ ਬਣਾਤੀ, ਨਾ ਇੱਦਾਂ ਗੱਲ ਨਹੀਂ ਗੀ, ਰੇਟ ਘੈਂਟ ਨੇ ਪੂਰੇ।
ਤੁਸੀਂ ਗੱਲ ਨਹੀਂ ਕਰੋਗੇ
ਲੈ ਬਾਈ ਅੱਗੇ ਬਸ ਇੱਥੇ ਰੱਖ ਲਾ।
ਤੇ ਤੁਸੀਂ ਉਹ ਕੱਢ ਦੇਣਾ, ਆਹ ਲੈ ਲਓ, ਮੈਨੂੰ ਕੀ ਦਿੱਕਤ ਹੈ?
ਹਾਂ, ਸਮੋਸੇ ਹੈਗੇ ਨੇ ਨੂਡਲਸ ਵਾਲੇ, ਵਧੀਆ ਸਮੋਸੇ ਨੇ, ਤੇ ਸਾਰੇ ਬੰਦੇ ਲੱਗ ਗਏ ਖਾਣ। ਵਧੀਆ ਸੂਟ ਨੇ ਬਾਈ, ਵਧੀਆ। ਇਹ
ਆਹ ਠੀਕ ਆ ਰੰਗ ਫਿੱਟੀ ਦੇ ਨਾਲ ਵੀ।
ਦਾਨੇ ਜੇ ਸਰਦਾਰੀ ਕਲਰ ਨੇ, ਵਧੀਆ ਕਲਰ ਨੇ ਇਹ।
ਹੈਗਾ ਪਾਣੀ?
ਆ ਰੇਂਜ ਦੇਖ ਲਓ, 650, 700।
ਹੈਗੀ ਪੀ ਆਈ।
ਇਹਦੇ ਕੋਲ ਹੈ 700, 650। ਵੀ ਹੁਣ ਆਹ ਮਾਲ ਆ ਗਿਆ। ਸੂਟ ਜਿੰਨਾ ਮਰਜ਼ੀ ਮਹਿੰਗਾ ਲੈ ਲਓ, ਬੁੜੀਆਂ ਨੇ ਨਾਲ ਆ 150 ਵਾਲੀ ਲਵਾਉਣੀ।
ਹੂੰ, ਠੀਕ ਆ ਬਾਈ, 150।
ਇਹ ਤੈਨੂੰ ਥੋੜੇ ਨੇ।
ਆਹ ਦੇ ਇਹ ਬਾਈ ਸਾਡੇ ਵਾਲਾ ਆ ਗਿਆ, 2.5 ਮੀਟਰ 2 ਮੀਟਰ ਜਿਹੜਾ ਨਾਲ ਲੱਗਣਾ ਹੈ ਬਸ।
ਆ ਮਿਲਣੀ ਜੀ 250।
ਸੂਟ ਜਿੰਨਾ ਮਰਜ਼ੀ ਮਹਿੰਗਾ ਲੈ ਲਓ ਬਾਈ।
ਚਲ ਕਿੰਨੇ ਦੇ ਦੇ ਜੀ?
ਪੈਕਿੰਗ ਹੋਈਆਂ ਨੇ ਬਾਈ, ਮਹਿੰਗੇ ਸੂਟਾਂ ਦੇ ਨਾਲ ਆਹ ਲੱਗ ਜਾਣੀਆਂ ਨੇ। ਆਹ ਡਿਜ਼ਾਈਨ ਆ ਪੂਰਾ ਜੇਠਾ ਲਾਲ ਵਾਲਾ, ਇਹ ਨਾਲ ਲੱਗਣਗੇ ਦੇਣ ਲੈਣੇ ਵਾਲੇ।
ਪੰਜ ਪੀਸ ਕਰ ਦੇ
ਸਸਤੀਆਂ ਹੀ ਨੇ, ਬਾਹਲੀਆਂ ਮਹਿੰਗੀਆਂ ਨਹੀਂ ਹੁੰਦੀਆਂ ਇਹ। ਇਹ ਲੈ ਜਾਣੀਆਂ ਨੇ ਇੱਥੋਂ ਇਹ ਵੀ। ਮਾਲ ਵੀ ਕਢਾ ਲਿਆ ਬਾਈ। 2430, 2050।
265।
ਆ ਗਿਆ 2265 ਦਾ। ਆਹ ਤਾਂ ਹੈਗਾ ਬਾਈ 2250 ਰੁਪਏ ਦਾ ਡਿਜ਼ਾਈਨ ਆ।
ਤੁਹਾਨੂੰ ਮੈਂ ਇੱਕ ਸਲਾਹ ਦਵਾਂ, ਬਹੁਤਾ ਭਾਰਾ ਨਾ ਫਿਰ ਪੇਟੀ ਜੋ ਗਈ ਆ, ਇਹ ਗੱਲ ਯਾਦ ਰੱਖਣਾ। ਇੱਕ ਵਾਰੀ ਤਾਂ ਪੈ ਜੂ।
ਆਹ ਹੈਗਾ 3200। ਇਹ ਆ ਵੀ ਬਾਈ ਹੈਗਾ 3100। ਆ 3100 ਦਾ ਬਾਈ। ਫਿਕਸ ਰੇਟ ਨੇ, ਰੇਟ ਉੱਪਰ ਲੱਗੇ ਨੇ, ਕੋਈ ਕਿੰਤੂ ਪਰੰਤੂ ਹੈ ਨਹੀਂ। ਜਿਹੋ ਜਿਹੇ ਪੈਸੇ ਨੇ ਉਹੋ ਜਿਹਾ ਸੂਟ ਆ। ਲਓ ਜ਼ਰੂਰ ਯਾਰ, ਪੈਸੇ ਬਚਾਓ ਆਪਣੇ ਇੱਥੋਂ ਲੈ ਕੇ। ਬਾਈ ਨੇ ਇੱਕ ਆਹ ਪਸੰਦ ਨਹੀਂ ਆ ਰਿਹਾ ਯਾਰ, ਇੱਕ ਆਹ ਕੱਢਿਆ ਬਾਈ ਨੇ ਹੁਣ ਸੇਮ ਰੇਂਜ ਦੇ ਵਿੱਚ 31-3200 ਦੇ ਵਿੱਚ, ਪਰ ਪਸੰਦ ਨਹੀਂ ਆ ਰਿਹਾ ਯਾਰ, ਬੜਾ ਇਹ ਲਾਈਟ ਜਿਹਾ। ਤਾਂ ਚੱਲੇ ਬਾਈ ਸ਼ਾਪਿੰਗ ਕਰਕੇ, ਹਿਮਾਚਲ ਤੋਂ ਆਏ ਦੀ ਬੰਦੇ। ਇਹਨਾਂ ਨੇ ਕੱਲ ਵੀ ਪੈਸੇ ਲਵਾ ਤੇ ਹੁਣ ਉਹੀ ਲਈ ਜਾਂਦੇ ਨੇ, ਕਹਿੰਦੇ ਰੱਖ ਲੈਂਦੇ ਆ।
ਉਹ ਯਾਰ ਉਹ ਵੀ ਸੂਟ ਲਈ ਜਾਂਦੇ ਨੇ ਯਾਰ, ਹੁਣ ਬਸ ਆਹ ਦੇ ਦਾਂਗੇ, ਇਹਨੂੰ ਦੇ ਦਾਂਗੇ, ਗੱਲ ਨਹੀਂ ਬਣਦੀ ਕੋਈ ਵਾਸਤਾ।
ਲੈ, ਇਹਨਾਂ ਦਾ ਕੋਈ ਗੱਲ ਨਹੀਂ ਬਣਦੀ, ਪੈਸੇ ਲਵਾਈ ਜਾਂਦੇ ਨੇ, ਉਹੀ ਬਿੱਲ ਬਣਾਈ ਜਾਂਦੇ ਨੇ। ਹੁਣ ਅਸੀਂ ਵੈਸੇ ਸਾਈਡ ਤੇ ਹਾਂ।
ਅਸੀਂ ਵੀ ਨਹੀਂ ਲੈਣ ਦੇਣ।
40,000 ਦੇ ਲੈ ਲਏ, ਢੇਰ ਲੱਗਿਆ ਪਿਆ ਉਰੇ, ਤੇ 20,000 ਦੇ ਪਹਿਲਾਂ ਲੈ ਗਏ। ਤੇ ਇੱਕ ਵਾਰ ਆਓ ਜ਼ਰੂਰ ਤੇ ਦੇਖੋ ਤੁਸੀਂ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਯਾਰ। ਕਿੰਨੇ ਦਾ ਇਹ?
ਉਹ ਦਿਖਾਇਓ ਦੂਸਰਾ ਪਹਿਲਾਂ ਕੱਟ ਚੱਲ।
ਕਿੰਨੇ ਦਾ ਆਹ ਸੂਟ? ਕਿੰਨੇ ਦਾ?
ਇਹ ਹੈਗਾ 2150 ਦਾ।
2150 ਰੁਪਏ ਦਾ।
ਇਹ ਕੀ ਲੈਣਾ?
ਇਹ ਉਹ ਮੰਮੀ
ਫਿੱਕੇ ਫਿੱਕੇ ਜਿਹੇ ਕਲਰ ਲਈ ਜਾ।
ਉਹੀ ਮੰਮੀ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਫਿੱਕੇ ਫਿੱਕੇ ਜਿਹੇ ਲੈਣੇ, ਤੁਹਾਡੇ ਰਮਨ ਦੇ ਵਿਆਹ ਵਾਲੇ ਵੀ ਇਹੋ ਜਿਹੇ।
ਹੋਰ ਮੈਂ ਤਾਂ ਆਪ ਇਹਨਾਂ ਨੂੰ ਵੀ ਯਾਰ ਫਿੱਕੇ ਫਿੱਕੇ ਜਿਹੇ ਕਲਰ ਦਾ ਕੀ ਲੈਣਾ ਯਾਰ, ਵਿਆਹ 'ਚ ਪਤਾ ਲੱਗ।
ਪੱਲਾ ਵੀ ਬਹੁਤ ਹੈਵੀ ਆਂਦਾ। ਹਾਂ, ਇਹ ਬਾਜ਼ੂ ਵੀ ਹੈਵੀ ਹੈ, ਦੁਪੱਟਾ ਵੀ ਪੂਰਾ ਹੈਵੀ।
ਉਹਦਾ ਮਸਲਾ ਉਹਨਾਂ ਲੱਗਦੀ ਆ।
ਘੈਂਟ ਆ ਪੂਰੀ, ਭਾਰਾ ਹੀ ਇਹਦਾ ਚੁੰਨੀ ਪੂਰੀ, ਦੁਪੱਟਾ ਵੀ ਘੈਂਟ ਆ।
ਇਹ ਕਿੰਨੇ ਦਾ? 2570।
ਆੜਾ ਵੀ।
ਸ਼ੀਸ਼ਾ ਬੰਦ ਕਰੀ।
ਇਹਦੇ ਨਾਲੋਂ ਆ ਜ਼ਿਆਦਾ ਹੋ ਸੀ।
ਤੁਹਾਡੇ ਰੰਗ ਤੇ ਉਹ ਅੱਛਾ ਲੱਗੇਗਾ।
ਵੌਇਸ ਓਵਰ ਬਾਅਦ ਚ ਲਾਉਣਾ।
ਹਾਂ, ਬਾਅਦ ਚ ਲਾਵਾਂ ਜਿੱਦਾਂ ਦਾ ਨਾਮ ਹੋਇਆ।
ਚੱਕਰ ਹੈ ਜੀ ਮਨ ਤੱਕ ਲਾ।
ਹਾਂ, ਤਾਂ ਇਹ ਤਾਂ ਕਹਿੰਦੇ ਵੀ ਦੇਖ ਲਾ ਸੂਟ ਵਧੀਆ, ਹਾਂ, ਲੈ ਲਾ ਆਪਣਾ ਸੂਟ।
3500 ਜੀ।
ਵਾਹ ਵੀ ਵਾਹ, ਆਹ ਦੇਖ ਕਿੱਡਾ ਦੁਪੱਟਾ, 1000 ਰੁਪਏ ਦੀ ਤੇ ਚੁੰਨੀ ਓ ਲੱਗਦੀ ਆ।
ਤੇ ਆਇਆ ਨੀ ਚੱਲ ਕੋਈ।
ਰੱਖੋ ਰੱਖੋ, ਹਜੇ ਦੇਖਦੇ ਆ।
ਇਹ ਆਊਗਾ 3600 ਰੁਪਏ। ਹੋਰ ਕਲਰ ਵੀ
ਤੇ ਵਿਆਹ ਚ ਤਾਂ ਹੁਣ ਫਿਰ ਡਾਰਕ ਹੀ ਵਧੀਆ ਲੱਗਣਾ।
ਕਾਫੀ ਵੀ ਹੋਊਗਾ, ਗ੍ਰੀਨ ਹੋਊਗਾ, ਹਾਂ ਦੇ।